ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਵਲੌਗ ਸਵੇਰੇ ਸਵੇਰੇ ਸ਼ੁਰੂ ਕਰ ਲਿਆ ਸੀ। ਤੇ ਇੱਥੇ ਮੈਂ ਬੈੱਡ ਸ਼ੀਟਸ ਜਿਹੜੀਆਂ ਉਹ ਚੇਂਜ ਕਰਦੀ ਸੀ ਅੱਜ। ਤੇ ਅੱਜ ਸਾਡੀ ਮੋਟਰ ਨੇ ਸਾਨੂੰ ਬਹੁਤ, ਮੋਟਰ ਤਾਂ ਸਾਡੀ ਸਹੀ ਆ, ਬਸ ਆਹ ਸਟਾਰਟਰ ਜਿਹੜਾ ਇਹਨੇ ਸਾਨੂੰ ਬੜਾ ਤੰਗ ਕੀਤਾ ਹੋਇਆ। ਪਹਿਲਾਂ ਵੀ ਸਟਾਰਟਰ ਜਦੋਂ ਮਨਵੀਰ ਦੇ ਡੈਡੀ ਬਾਹਰੋਂ ਆਏ ਸੀ, ਉਹ ਚੇਂਜ ਕਰਾ ਕੇ ਗਏ ਸੀਗੇ। ਤੇ ਹਜੇ ਇਹਨੂੰ ਕਿੰਨਾ ਕੁ ਟਾਈਮ ਹੋਇਆ ਤੇ ਇਹਦਾ ਸਵਿੱਚ ਜਿਹੜਾ ਉਹ ਫੇਰ ਪਤਾ ਨਹੀਂ, ਜਦ ਤੱਕ ਇਹਨੂੰ ਨੱਪ ਕੇ ਨਾ ਰੱਖੀਏ, ਓਨਾ ਚਿਰ ਮੋਟਰ ਪਾਣੀ ਨਹੀਂ ਚੱਕਦੀ। ਜਾਂ ਤੇ ਉਹਨੂੰ ਵੋਲਟੇਜ ਪੂਰੀ ਨਹੀਂ ਜਾਣ ਡਈ, ਕੋਈ ਤਾਂ ਪ੍ਰੋਬਲਮ ਹੈ। ਹੁਣ ਇਲੈਕਟ੍ਰੀਸ਼ੀਅਨ ਨੂੰ ਫੋਨ ਕੀਤਾ ਤੇ ਕੱਲ੍ਹ ਨੂੰ ਉਹ ਆਊਗਾ, ਤਾਂ ਫਿਰ ਦੇਖਾਂਗੇ ਕੀ ਪ੍ਰੋਬਲਮ ਆ। ਤੇ ਹਜੇ ਤਾਂ ਸਵੇਰਾ ਸਵੇਰਾ ਸਫਾਈ ਜਿਹੜੀ ਹਜੇ ਸ਼ੁਰੂ ਕੀਤੀ। ਬਸ ਇਹੀ ਕੰਮ ਨਹੀਂ ਮੁੱਕਦੇ ਸਵੇਰੇ ਸਵੇਰੇ ਸਾਫ਼ ਸਫਾਈਆਂ ਦੇ। ਫਿਰ ਕਿਚਨ ਵਗੈਰਾ ਦੇ ਦੁਆਲੇ ਹੋ ਜਾਈਦਾ। ਅਜੇ ਤਾਂ ਰੋਟੀ ਮਨੀ ਦੀ ਦਾਦੀ ਬਣਾ ਲੈਂਦੀ ਆ ਤੇ ਬਾਕੀ ਸਾਰੇ ਮੈਂ ਕਰਦੀ ਆ। ਰੋਟੀ ਇਕੱਲੀ ਜਿਹੜੀ ਉਹ ਮਨੀ ਦੀ ਦਾਦੀ ਜਿਹੜੀ ਉਹ ਬਣਾ ਲੈਂਦੀ ਆ। ਤੇ ਇੱਥੇ ਮੈਂ ਆਹ ਬੈੱਡ ਸ਼ੀਟ ਜਿਹੜੀ ਉਹ ਚੇਂਜ ਕਰ ਦਿੱਤੀ ਸੀ। ਅੰਦਰ ਵਾਲੀ ਮੈਂ ਚੈੱਕ ਕੀਤੀ ਸੀ, ਉਹ ਤਾਂ ਠੀਕ ਲੱਗਦੀ ਸੀ, ਮੈਂ ਕਿਹਾ ਰਹਿਣ ਦੇਣੀ ਚੇਂਜ ਕਰਨ ਨੂੰ, ਤੇ ਇਹ ਵਾਲੀ ਚੇਂਜ ਕਰ ਦਿੱਤੀ ਸੀਗੀ। ਹੋਰ ਦੱਸਿਓ ਬਾਕੀ। ਇੱਥੇ ਤਾਂ ਮੀਂਹ ਤਕਰੀਬਨ ਥੋੜ੍ਹੇ ਕੁ ਦਿਨ ਬਾਅਦ ਚ ਪੈ ਜਾਂਦਾ, ਪਰ ਘੰਟਾ ਕੁ ਪੈਂਦਾ, ਬਾਅਦ ਵਿੱਚ ਜਿਹੜੀ ਉਹ ਬਹੁਤ ਭੜਾਸ ਜਿਹੀ ਹੋ ਜਾਂਦੀ, ਹੁਮਸ ਜਿਹੀ ਹੋ ਜਾਂਦੀ ਹੋਰ ਹੀ ਤਰ੍ਹਾਂ। ਤੇ ਦੱਸਿਓ ਕਿ ਇਹਨਾਂ ਦੇ ਮੀਂਹ ਪਿਆ। ਅੱਜ ਫੇਰ ਉਹਨੂੰ ਕੀ ਕਹੀਦਾ, ਜਦੋਂ ਹੁਣ ਮੈਂ ਵੋਇਸ ਓਵਰ ਕਰਨ ਡਈ ਹਾਂ ਤੇ ਹੁਣ ਵੀ ਰਾਤ ਨੂੰ ਬਿਜਲੀ ਜਿਹੜੀ ਉਹ, ਬੱਦਲ ਗਾੜ੍ਹਾ ਹੋਣ ਡਿਆ ਵਾ ਤੇ ਬਿਜਲੀ ਜਿਹੜੀ ਦੂਰ ਲਿਸ਼ਕਣ ਡਈ ਆ, ਲੱਗਦਾ ਤਾਂ ਹੈ ਰਾਤ ਨੂੰ ਫਿਰ ਮੀਂਹ ਆ ਜਾਊਗਾ। ਤੇ ਇੱਦਾਂ ਹੀ। ਤੇ ਹੋਰ ਦੱਸਿਓ ਕੀ ਕੀ, ਕਿੱਧਰ ਕਿੱਧਰ ਮੀਂਹ ਪੈਣ ਦੇ, ਥੋੜ੍ਹੇ ਪੈਣ ਦੇ, ਜ਼ਿਆਦਾ ਪੈਣ ਦੇ। ਤੇ ਇੱਥੇ ਮੈਂ ਦੂਜੀ ਬੈੱਡ ਸ਼ੀਟ ਕੱਢਣ ਡਈ ਸੀ, ਮੈਂ ਕਿਹਾ ਇਹ ਉਹਨੂੰ ਕੀ ਕਹੀਦਾ, ਵਿਛਾ ਦਾਂ ਅੰਦਰ। ਬਾਅਦ ਵਿੱਚ ਮੈਂ ਅੰਦਰ ਦੇਖਿਆ, ਮੈਂ ਕਿਹਾ ਨਹੀਂ, ਸਹੀ ਆ ਅੰਦਰਲੀ ਬੈੱਡ ਸ਼ੀਟ ਵੀ, ਲੋੜ ਨਹੀਂ ਵਿਛਾਉਣ ਦੀ। ਬੈੱਡ ਸ਼ੀਟਾਂ ਵੀ ਹੁਣ ਸਾਰੀਆਂ ਚੇਂਜ ਕਰਨ ਵਾਲੀਆਂ ਹੋਈਆਂ ਹੋਈਆਂ। ਇੱਕ ਹੀ ਜਿਹੜੀ ਅੰਦਰ ਵਿਛਾਈ ਉਹ ਸਹੀ ਆ, ਬਾਕੀ ਮੈਂ ਬਦਲ ਵੀ ਜਲਦੀ ਦਿੰਦੀ ਹਾਂ। ਤੇ ਵੈਸੇ ਵੀ ਹੁਣ ਨਾ ਇਹਨਾਂ ਦੇ ਕਲਰ ਜਿਹੜੇ ਉਹ ਖਰਾਬ ਹੋ ਗਏ ਆ। ਦੇਖਦੇ ਹਾਂ ਹੁਣ ਕਿਤੇ ਜਾ ਕੇ ਵਧੀਆ ਪਿਓਰ ਕਾਟਨ ਦੀਆਂ ਜਿਹੜੀਆਂ ਚਾਦਰਾਂ ਉਹ ਲੈ ਕੇ ਆਵਾਂਗੇ। ਆਹ ਮੈਂ ਲੈ ਲਈ ਸੀ, ਪਰ ਆਹ ਪਿਓਰ ਕਾਟਨ ਨਹੀਂ ਗੀ ਜਿਹੜੀ ਇਹ ਅੰਦਰ ਵਾਲੀ ਆ। ਇਹ ਕਿਹੜੀ ਹੁੰਦੀ ਆ ਜਿਹੜੀ ਚਾਦਰਾਂ ਇਹ ਕਾਫੀ ਹੁਣ ਚੱਲੀਆਂ, ਇਹਨਾਂ 'ਚ ਥੋੜ੍ਹੀ ਜਿਹੀ ਸਿੰਥੈਟਿਕ ਉਹ ਮਿਕਸ ਆ, ਉਹ ਵਾਲੀਆਂ ਚਾਦਰਾਂ ਇਹ, ਪਿਓਰ ਕਾਟਨ ਨਹੀਂ ਗੀ ਇਹੋ। ਇੱਦਾਂ ਦੀਆਂ ਨਹੀਂ ਲੈਣੀਆਂ, ਪ੍ਰਿੰਟ ਇਹਦਾ ਸੋਹਣਾ ਪਰ ਇਹ ਪਿਓਰ ਕਾਟਨ ਨਹੀਂ ਗੀ। ਪਿਓਰ ਕਾਟਨ ਦੀਆਂ ਉਹਨੂੰ ਕੀ ਕਹੀਦਾ ਮੈਂ ਲੈਣੀਆਂ ਚਾਦਰਾਂ। ਦੇਖਦੇ ਹਾਂ ਕਿੱਥੋਂ ਲੈਂਦੇ ਹਾਂ, ਜਲੰਧਰ ਜਾਊਂਗੀ ਜਾਂ ਔਨਲਾਈਨ ਮੰਗਵਾਉਂਦੇ ਹਾਂ। ਕੀ ਬਣੀ ਹੋਈ ਮੈਂ ਝੱਲੀ ਜੀ ਅੱਜ। ਅੱਜ ਨਾ ਮੈਨੂੰ ਵੀਕਨੈਸ ਜਿਹੀ ਬੜੀ ਮਹਿਸੂਸ ਹੋਣ ਡਈ ਸੀਗੀ।
ਤੇ B12 ਵੀ ਜਿਹੜਾ ਮੇਰਾ ਖਤਮ ਹੋਇਆ ਹੋਇਆ। B12 ਤੇ ਇੱਕ ਹਿਸਾਬ ਦਾ ਇੱਦਾਂ ਵਾ ਵੀ ਉਹ ਨਾ ਖਾਓ ਤੇ ਇੱਦਾਂ ਲੱਗਦਾ ਬੰਦਾ ਬਹੁਤ ਹੀ ਕਮਜ਼ੋਰ ਆ, ਜਿੱਦਾਂ ਉਹ ਨਸ਼ੇੜੀ ਇਨਸਾਨ ਨੂੰ ਨਸ਼ਾ ਚਾਹੀਦਾ, ਇੱਦਾਂ ਹੀ ਮੈਨੂੰ B12 ਚਾਹੀਦਾ। ਤੇ ਦੇਖਦੀ ਹਾਂ, ਮਨੀ ਕੋਲ ਔਡਰ ਕਰਾਉਣੀ ਆ ਅੱਜ ਔਨਲਾਈਨ B12। ਤੇ ਇਹ ਮੈਂ ਚਾਦਰ ਜਿਹੜੀ ਸੀ ਇੱਦਾਂ ਹੀ ਝਾੜ ਕੇ ਵਿਛਾ ਦਿੱਤੀ, ਕਿਉਂਕਿ ਇਹ ਸਾਫ਼ ਹੀ ਸੀਗੀ। ਹਾਂ, ਇਹ ਚਾਦਰਾਂ ਨੂੰ ਕਹਿੰਦੇ ਗਲੇਸ ਕਾਟਨ, ਗਲੇਸ ਕਾਟਨ ਕਹਿ ਦਿੰਦੇ ਆ ਇਹਨੂੰ, ਬਟ ਇੱਕ ਪਿਓਰ ਗਲੇਸ ਕਾਟਨ ਨਹੀਂ ਹੁੰਦੀਆਂ, ਫਿਰ ਵੀ ਇਹਨਾਂ 'ਚ ਸਿੰਥੈਟਿਕ ਜਿਹੜੀ ਉਹ ਮਿਕਸ ਹੁੰਦੀ ਆ। ਕਹਿ ਦਿੰਦੇ ਆ ਗਲੇਸ ਕਾਟਨ ਦੀ ਆ, ਪਰ ਇਹਨਾਂ ਵਿੱਚ ਸਿੰਥੈਟਿਕ ਜਿਹੜੀ ਉਹ ਮਿਕਸ ਹੁੰਦੀ ਆ, ਪਿਓਰ ਕਾਟਨ ਕੁਟਨ ਨਹੀਂ ਹੁੰਦੀ ਇਹ। ਤੇ ਮੈਂ ਚਾਦਰ ਵਿਛਾ ਕੇ ਤੇ ਹੁਣ ਮੈਂ ਸੋਚਣ ਡਈ ਸੀ ਬਾਪੂ ਵਾਲੇ ਕਮਰੇ ਦੀ ਚਾਦਰ ਜਿਹੜੀ ਉਹ ਚੇਂਜ ਕਰਦਾ, ਕਿਉਂਕਿ ਬਾਪੂ ਸਾਡਾ ਜਿਹੜੀ ਸਾਡੇ ਜਗ੍ਹਾ ਵਾ ਉਦਾਸੀ ਡੇਰਾ ਨਾ, ਤਕਰੀਬਨ ਰੋਜ਼ ਉੱਥੇ ਸਮਾਧੀ ਸੇਵਾ ਕਰਨ ਜਾਂਦੇ ਆ, ਫਿਰ ਨੰਗੇ ਪੈਰੀਂ ਕਰਦੇ, ਪੈਰ ਗੰਦੇ ਹੋਏ ਹੁੰਦੇ। ਸਵੇਰ ਨੂੰ ਧੋਂਦੇ ਤੇ ਹੈ, ਪਰ ਉਹ ਚੰਗੀ ਤਰ੍ਹਾਂ ਨਹੀਂ ਧੋ ਹੁੰਦੇ, ਤੇ ਸਾਡੇ ਜਿਹੜੀਆਂ ਚਾਦਰ ਆ ਉਹ ਤਕਰੀਬਨ ਗੰਦੀ ਹੋ ਹੀ ਜਾਂਦੀ ਤੀਜੇ ਕੁ ਦਿਨ। ਫਿਰ ਮੈਂ ਬਾਪੂ ਵਾਲੇ ਕਮਰੇ ਦੀ ਜਿਹੜੀ ਚਾਦਰ ਉਹ ਚੇਂਜ ਕਰ ਦਿੰਦੀ ਹਾਂ। ਇੱਥੇ ਮੈਂ ਗੱਲਾਂ ਕਰਨ ਡਈ ਸੀਗੀ ਵਿੱਚ ਮਨੀ ਨਾਲ, ਵਿੱਚੇ ਇੱਥੇ ਦੱਸਣ ਡਈ ਸੀ ਕੁਛ, ਬਾਅਦ 'ਚ ਮੈਂ ਵਾਇਸ ਓਵਰ ਕਰ ਦਿੱਤਾ। ਮਨੀ ਨਾਲ ਮੈਂ ਇੱਥੇ ਗੱਲਾਂ ਕਰਨ ਡਈ ਸੀ ਝੂਠ ਨੂੰ ਲੈ ਕੇ। ਮੈਂ ਕਿਹਾ, ਮਨੀ, ਤੂੰ ਕਦੀ ਨੋਟ ਕੀਤਾ ਵੀ ਕਈ ਵਾਰੀ, ਨੋਟ ਕੀ ਆ, ਕੁਛ ਦਿਨ ਹੀ ਹੋਏ ਅਸੀਂ ਕੁਛ ਗੱਲਾਂ ਕਿਸੇ ਦੀਆਂ ਨੋਟ ਕੀਤੀਆਂ ਵੀ ਲੋਕ ਤੁਹਾਡੇ ਕੋਲ ਕਿੰਨੀ ਸਫਾਈ ਨਾਲ ਝੂਠ ਬੋਲ ਜਾਂਦੇ, ਵੀ ਜਦ ਕਿ ਇੱਦਾਂ ਦੇ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਆਪਾਂ ਉੱਥੇ ਹੀ ਰਹਿੰਦੇ ਹਾਂ ਜਾਂ ਕਿੱਦਾਂ ਉਹ ਗੱਲਬਾਤ ਜਿਹੜੀ ਉਹ ਬਾਹਰ ਤਾਂ ਨਿਕਲਦੀ ਆ, ਵੀ ਕਿੰਨੀ ਸਫਾਈ ਨਾਲ ਝੂਠ ਬੋਲ ਜਾਂਦੇ। ਇਹ ਵੀ ਨਹੀਂ ਡਰ ਵੀ ਇੱਕ ਨਾ ਇੱਕ ਦਿਨ ਤਾਂ ਇਨਸਾਨ ਨੂੰ ਉਹ ਚੀਜ਼ਾਂ ਦਾ ਪਤਾ ਲੱਗਦਾ ਹੀ ਆ। ਵੀ ਜੇ ਤੁਸੀਂ ਝੂਠ ਵੀ ਬੋਲਣਾ ਤਾਂ ਸਾਨੂੰ ਕਾਹਦੇ ਲਈ ਬੋਲਦੇ ਆ, ਵੀ ਤੁਹਾਡੀ ਜ਼ਿੰਦਗੀ ਆ, ਤੁਸੀਂ ਜਿਹਦੇ ਮਰਜ਼ੀ ਆਓ ਜਾਓ, ਇਹਦੇ ਨਾਲ ਸਾਨੂੰ ਕੀ ਪ੍ਰੋਬਲਮ ਜਾਂ ਸਾਡਾ ਉਹਦੇ ਨਾਲ ਤਾਂ ਕੋਈ ਮੈਟਰ ਹੀ ਨਹੀਂ। ਪਰ ਜਦੋਂ ਤੁਹਾਡੀ ਜ਼ਿੰਦਗੀ ਹੈ, ਤੁਸੀਂ ਜਿਹਦੇ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਅਸੀਂ ਤਾਂ ਹੁਣ ਕਿਸੇ 'ਚ ਨਾ ਦਖਲ ਵੀ ਨਹੀਂ ਦੇਈਦਾ ਤੇ ਸਾਨੂੰ ਤਾਂ ਕੋਈ ਇੱਦਾਂ ਦਾ ਹੈ ਹੀ ਨਹੀਂ। ਜਿਹਦੀ ਜਿਹਨਾਂ ਬਣਦੀ ਜਾਓ, ਜਿਹਨਾਂ ਨਾਲ ਨਹੀਂ ਬਣਦੀ ਨਾ ਜਾਓ। ਤੇ ਪਰ ਕਈ ਲੋਕ ਹੁੰਦੇ ਆ ਨਾ, ਉਹ ਜਿਹਨੂੰ ਕਹਿ ਦਿਓ ਦੋ ਫੇਸ, ਡਬਲ ਫੇਸ, ਡਬਲ ਫੇਸ, ਵੀ ਤੁਹਾਡੇ ਮੂੰਹ 'ਤੇ ਕੁਛ ਹੋਰ ਆ ਤੇ ਤੁਹਾਡੀ ਪਿੱਠ ਪਿੱਛੇ ਜਿਹੜੇ ਉਹ ਕੁਛ ਹੋਰ ਆ। ਤੇ ਪਰ ਮੈਨੂੰ ਹਾਸਾ ਬਹੁਤ ਆਉਂਦਾ ਹੁੰਦਾ ਇਸ ਕਰਕੇ ਵੀ ਜਦੋਂ ਇੱਦਾਂ ਦਾ ਇਨਸਾਨ ਤੁਹਾਡੇ ਕੋਲ ਝੂਠ ਬੋਲਦਾ, ਮਨ ਵਿੱਚ ਇਹ ਆਊਗਾ ਵੀ ਇਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਵੀ ਇਸ ਇਨਸਾਨ ਨੂੰ ਕਦੀ ਸੱਚਾਈ ਪਤਾ ਨਾ ਲੱਗੂਗੀ। ਮੈਂ ਪਾਣੀ ਪੀਣ ਲੱਗ ਗਈ ਸੀ, ਮੈਨੂੰ ਖੰਘ ਆਉਂਦੀ। ਵੀ ਇਨਸਾਨ ਨੂੰ ਇਹ ਮਤਲਬ ਨਿੱਕੀ ਨਿੱਕੀ ਗੱਲ 'ਤੇ ਵੀ ਝੂਠ ਬੋਲਣ ਦੀ ਕੀ ਲੋੜ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਜਦੋਂ ਤੁਹਾਡੀ ਲਾਈਫ ਹੈ, ਜਦੋਂ ਤੁਹਾਡੀ ਲਾਈਫ 'ਤੇ ਸਾਡਾ ਕੋਈ ਕੰਟਰੋਲ ਨਹੀਂ, ਸਾਡੀ ਲਾਈਫ 'ਤੇ ਤੁਹਾਡਾ ਕੋਈ ਕੰਟਰੋਲ ਨਹੀਂ। ਤੁਸੀਂ ਜਿੱਦਾਂ ਮਰਜ਼ੀ ਜਾਓ, ਜਿਹਦੇ ਜਾਣਾ ਜਾਓ, ਜਿਹਦੇ ਨਹੀਂ ਜਾਣਾ ਨਾ ਜਾਓ। ਫਿਰ ਵੀ ਹਰ ਇੱਕ ਗੱਲ ਵਿੱਚ ਝੂਠ ਬੋਲਣ ਦੀ ਕੀ ਲੋੜ ਪਈ ਹੋਈ ਹੈ? ਅਤੇ ਇਹੋ ਗੱਲਾਂ ਮੈਂ ਮਨੀ ਨਾਲ ਕਰਨ ਡਈ ਸੀਗੀ। ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਸਭ ਕੁਛ ਪਤਾ ਹੀ ਹੁੰਦਾ, ਕੋਈ ਨਿਆਣਾ ਤਾਂ ਹੁੰਦਾ ਨਹੀਂ। 20 ਸਾਲ ਮੇਰੇ ਵਿਆਹ ਨੂੰ ਹੋ ਗਏ ਮੈਨੂੰ, ਮੈਂ ਕਿਹੜਾ ਉੱਥੇ ਛੋਟੀ ਜਿਹੀ ਹਾਂ, ਮੈਨੂੰ ਵੀ ਪਤਾ ਹੀ ਆ ਕੌਣ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ ਹੈ, ਜਾਂ ਕੌਣ ਕੀ ਕੀ ਗੱਲਾਂ ਸਹੀ ਦੱਸਣ ਦਿਆ ਅਤੇ ਕੀ ਗੱਲਾਂ ਜਿਹੜੀਆਂ ਉਹ ਗਲਤ ਦੱਸਣ ਦਿਆ। ਅਤੇ ਕਈ ਇੱਦਾਂ ਦੇ ਮਤਲਬ ਕਿ ਲੋਕ ਨਾ ਉਹ ਸਲਾਹ ਦੇਣ ਲੱਗਿਆਂ ਵੀ ਕੋਈ ਸ਼ਰਮ ਨਹੀਂ ਕਰਦੇ। ਮਤਲਬ ਕਿ ਜਿਨ੍ਹਾਂ ਨੇ ਜ਼ਿੰਦਗੀ 'ਚ ਪਤਾ ਨਹੀਂ ਕੁਛ ਕੀਤਾ ਕਿ ਨਹੀਂ ਕੀਤਾ, ਉਹ ਲੋਕ ਵੀ ਆ ਕੇ ਇੱਦਾਂ ਸਲਾਹ ਦੇਣਗੇ ਜਿੱਦਾਂ ਸਾਰੀ ਦੁਨੀਆਂਦਾਰੀ ਜੋ ਜ਼ਿੰਦਗੀ ਦੇ ਵਿੱਚ ਉਹ ਸਭ ਕੁਛ ਉਹਨਾਂ ਨੇ ਕੀਤਾ, ਵੀ ਅਸੀਂ ਤਾਂ ਇੱਥੇ ਉਹਨੂੰ ਕੀ ਕਹੀਦਾ, ਉਹ ਰੱਬ ਦੀਆਂ ਦਿੱਤੀਆਂ ਖਾਣ ਵਾਲੇ ਆ, ਵੀ ਅਸੀਂ ਤਾਂ ਕੁਛ ਕੀਤਾ ਹੀ ਨਹੀਂ। ਇੱਦਾਂ ਦੇ ਵੀ ਮੈਂ ਕਹਿੰਦੀ ਲੋਕ ਹੈਗੇ ਦੁਨੀਆ 'ਤੇ, ਮਤਲਬ ਕਿ ਜਿਹਨਾਂ ਨੂੰ ਇਹ ਆ ਵੀ ਸ਼ਾਇਦ ਇਹਨਾਂ ਨੂੰ ਦੁਨੀਆਂਦਾਰੀ ਬਾਰੇ ਜਾਂ ਦੁਨੀਆ ਦਾ ਕੁਛ ਪਤਾ ਹੀ ਨਹੀਂ। ਸਭ ਕੁਛ ਪਤਾ ਹੁੰਦਾ, ਬਸ ਕੋਈ ਮੇਰੇ ਵਰਗੇ ਆ ਪਤਾ ਹੁੰਦੇ ਆ ਵੀ ਓਨਾ ਚਿਰ ਤਾਂ ਚੁੱਪ ਕੀਤੇ ਰਹਿੰਦੇ ਜਿੰਨਾ ਚਿਰ ਸਬਰ ਆ, ਪਰ ਜਿੱਦਣ ਸਬਰ ਖਤਮ ਹੋ ਜਾਵੇ ਤਾਂ ਫਿਰ ਉਹਨੂੰ ਕੀ ਕਹੀਦਾ, ਸੁਣਾਉਣਾ ਵੀ ਤੁਹਾਨੂੰ ਪਤਾ ਪੈਂਦਾ ਹੀ ਆ। ਅਤੇ ਇਸ ਕਰਕੇ ਜੇ ਕੋਈ ਇੱਦਾਂ ਦਾ ਇਨਸਾਨ ਮੇਰਾ ਵਲੋਗ ਦੇਖਦਾ, ਮਤਲਬ ਕਿ ਉਹਨਾਂ ਦੇ ਵਿੱਚੋਂ ਜਾਂ ਕਿੱਦਾਂ, ਤਾਂ ਝੂਠ ਬੋਲਣ ਦੀ ਤਾਂ ਕੋਈ ਉਹਨੂੰ ਕੀ ਕਹੀਦਾ ਲੋੜ ਹੀ ਨਹੀਂ। ਅਤੇ ਐਨੀ ਸਫਾਈ ਨਾਲ ਨਹੀਂ ਝੂਠ ਬੋਲਣਾ ਚਾਹੀਦਾ। ਕਹਿੰਦੇ ਹੁੰਦੇ ਆ ਕਰਮਾਂ ਦਾ ਲੇਖਾ ਹਿਸਾਬ, ਇਹ ਨਹੀਂ ਵੀ ਝੂਠ ਦਾ ਨਹੀਂ ਹੁੰਦਾ, ਝੂਠ ਦਾ ਵੀ ਹੁੰਦਾ। ਨਿੱਕੀ ਨਿੱਕੀ ਗੱਲ 'ਤੇ ਝੂਠ ਬੋਲਣ ਦੀ ਕੀ ਲੋੜ ਪਈ ਆ। ਅਤੇ ਇੱਥੇ ਮੈਂ ਜੀ ਲਗਾ ਲਿਆ ਸੀ ਝਾੜੂ ਇੱਧਰ ਨੂੰ ਵੀ। ਬਾਕੀ ਨਾ ਮੈਨੂੰ ਤਾਂ ਕਈ ਜਣੇ ਇੱਦਾਂ ਸਲਾਹ ਦੇ ਜਾਂਦੇ ਆ ਨਾ, ਕਈ ਵਾਰੀ ਮੈਂ ਹੈਰਾਨ ਹੋ ਜਾਂਦੀ ਹਾਂ ਵੀ ਮੈਨੂੰ ਕਾਹਲੀ ਫਰੀ 'ਚ ਸਲਾਹ ਦਿੰਦੇ। ਮੈਂ ਕਿਤੇ ਆਪਣੇ ਘਰ ਉੱਥੇ ਵਿਹਲੀ ਹਾਂ? ਮੈਂ ਆਪਣੇ ਘਰ ਦੇ ਵਿੱਚ ਭਲਾ ਕੋਈ ਚੀਜ਼ ਨਹੀਂ ਬਣਾਈ ਜਾਂ ਮੈਂ ਆਪਣਾ ਘਰ ਨਹੀਂ ਸਾਂਭਿਆ ਹੋਇਆ? 20 ਸਾਲ ਹੋ ਗਏ ਆ ਆਪਣੇ ਘਰ 'ਚ, ਘਰ ਵਾਲਾ ਬਾਹਰ ਆ, ਫਿਰ ਵੀ ਮੈਂ ਇੱਧਰ ਰਹਿ ਰਹੀ ਹਾਂ। ਕਦੀ ਕਿਸੇ ਕੋਲੋਂ ਕਦੀ ਉਹ ਗੱਲ ਨਹੀਂ ਕਹਾਈ ਉੱਦਾਂ ਦੀ, ਘਰ 'ਚ ਹੀ ਰਹਿੰਦੀ ਹਾਂ। ਹੁਣ ਸੁੱਖ ਨਾਲ ਮੇਰਾ ਪੁੱਤ ਜਵਾਨ ਆ, ਇਹਦੇ ਨਾਲ ਮਨੀ ਨਾਲ ਹੀ ਮੈਂ ਜਾਂਦੀ ਸ਼ਹਿਰ ਨੂੰ, ਅਤੇ ਉਹ ਮੇਰਾ ਹੱਕ ਵੀ ਆ। ਚਲੋ ਪਹਿਲਾਂ ਗੱਲ ਹੋਰ ਸੀ, ਹੁਣ ਇਹ ਜਵਾਨ ਆ ਅਤੇ ਮੇਰਾ ਪਹਿਲਾਂ ਟਾਈਮ ਵੀ ਬਿਮਾਰੀ 'ਚ ਹੀ ਲੰਘ ਗਿਆ। ਹੁਣ ਮੈਂ ਠੀਕ ਕਰਕੇ ਮੇਰਾ ਖੁਦ ਦਾ ਵੀ ਮਨ ਕਰਦਾ ਹੁੰਦਾ ਵੀ ਚੱਲ ਮੈਂ ਇੱਥੇ ਵੀ ਜਾ ਕੇ ਆਵਾਂ, ਉੱਥੇ ਵੀ ਜਾ ਕੇ ਆਵਾਂ, ਕਿਉਂਕਿ ਕਿੰਨੇ ਜ਼ਿੰਦਗੀ ਦੇ ਸਾਲ ਮੇਰੇ ਇੱਕ ਹਿਸਾਬ ਦਾ ਕੈਦੀ ਬਣ ਕੇ ਰਹਿ ਗਈ ਸੀ ਮੈਂ, ਘਰ ਦੇ ਵਿੱਚ ਹੀ ਲੰਘ ਗਏ ਸੀ। ਹੁਣ ਮੈਂ ਠੀਕ ਹਾਂ, ਇਸ ਕਰਕੇ ਮੈਨੂੰ ਖੁਦ ਵੀ ਹੁੰਦਾ ਮਨ 'ਚ ਵੀ ਮੈਂ ਕਿਤੇ ਨਾ ਕਿਤੇ ਮਨੀ ਜਾਣਾ ਜਾਂ ਅੱਜ ਮਾਰਕੀਟ ਹੀ ਜਾ ਆਈਏ ਜਾਂ ਕਿੱਦਾਂ। ਇਸ ਕਰਕੇ ਮੈਂ ਮਨੀ ਨਾਲ ਉਹਨੂੰ ਕੀ ਕਹੀਦਾ ਚਲੇ ਜਾਂਦੀ ਹਾਂ। ਅਤੇ ਪਰ ਇੱਦਾਂ ਦੇ ਲੋਕ ਜਿਹੜੇ ਆ ਕੇ ਸਲਾਹ ਦਿੰਦੇ, ਇਹਨਾਂ ਨੂੰ ਇੱਦਾਂ ਲੱਗਦਾ ਵੀ ਜਿੱਦਾਂ ਇਨਸਾਨ ਨੇ ਦੁਨੀਆਂਦਾਰੀ ਜਾਂ ਦੁਨੀਆ ਬਾਰੇ ਜਾਂ ਦੁਨੀਆ 'ਚ ਕੀ ਚੱਲਣ ਦਿਆ ਵੀ ਸਾਨੂੰ ਖਰਾ ਪਤਾ ਹੀ ਨਹੀਂ।
ਸਾਨੂੰ ਵੀ ਸਭ ਕੁਛ ਪਤਾ ਲੱਗਦਾ, ਜਿੰਨੇ ਧੱਕੇ ਅਸੀਂ ਡਾਕਟਰਾਂ ਦੇ ਖਾਧੇ, ਜਿੰਨੇ ਸਾਲ ਖਾਧੇ ਆ, ਜਿੰਨੀ ਤਰ੍ਹਾਂ ਤਰ੍ਹਾਂ ਦੀ ਦੁਨੀਆ ਸਾਨੂੰ ਟੱਕਰੀ ਉਦੋਂ। ਸਾਨੂੰ ਕਿਹੜਾ ਪਤਾ ਨਹੀਂ ਵੀ ਦੁਨੀਆ 'ਤੇ ਕਿੱਦਾਂ ਕਿੱਦਾਂ ਦੀ ਦੁਨੀਆ ਹੈਗੀ, ਕਿੱਦਾਂ ਕਿੱਦਾਂ ਦੀ ਨਹੀਂ। ਅਤੇ ਇਹ ਜੀ ਮੈਂ ਉਹ ਕਰ ਲਿਆ ਸੀ, ਸਾਰੇ ਕੱਪੜੇ ਧੋ ਧੂ ਕੇ ਸੁੱਕਣੇ ਪਾ ਦਿੱਤੇ ਸੀ। ਅਤੇ ਮਸ਼ੀਨ ਮੈਂ ਜ਼ਰੂਰ ਆਹ ਟਾਵਲ ਰੱਖਿਆ, ਇਹਦੇ ਨਾਲ ਸਾਫ਼ ਕਰ ਦਿੰਦੀ ਹੁੰਦੀ ਚੰਗੀ ਤਰ੍ਹਾਂ, ਪਾਣੀ ਪੂਣੀ ਇਹਦਾ ਸੁਕਾ ਦਿੰਦੀ ਹੁੰਦੀ, ਫਿਰ ਬਰਾਂਡੇ 'ਚ ਕਰ ਦਈਦੀ ਆ ਇਹੋ, ਕਿਉਂਕਿ ਨਾ ਮਸ਼ੀਨ ਨੂੰ ਉਹ ਦਾਗ ਜਿਹੇ ਜਿਹੜੇ ਪਾਣੀ ਦੇ, ਉਹਨੂੰ ਕੀ ਕਹੀਦਾ, ਜੰਮਣ ਲੱਗ ਪੈਂਦੇ ਆ ਅਤੇ ਫਿਰ ਉਹ ਬੜੀ ਭੈੜੀ ਜਿਹੀ ਲੱਗਦੀ ਆ। ਇਸ ਕਰਕੇ ਮੈਂ ਚੰਗੀ ਤਰ੍ਹਾਂ ਇੱਦਾਂ ਇਹਨੂੰ ਸੁਕਾ ਕੇ, ਸਾਫ਼ ਕਰਕੇ ਅਤੇ ਫਿਰ ਇਹਨੂੰ ਬਰਾਂਡੇ 'ਚ, ਉਹਨੂੰ ਕੀ ਕਹੀਦਾ, ਕਰ ਦਈਦਾ। ਮਨੀ ਵੀ ਮੇਰੇ ਨਾਲ ਇਹੀ ਗੱਲਾਂ ਕਰਦਾ, ਹੱਸੀ ਜਾਂਦਾ ਸੀ। ਮੈਂ ਕਿਹਾ, ਮਨੀ ਦੇਖ ਲਾ ਬਈ, ਇੱਕ ਤੂੰ ਆ, ਮੈਂ ਕਿਹਾ, ਜਿਹਨੂੰ ਜਿਹੜਾ ਦਾਦੇ ਦਾਦੀ ਕੋਲ ਤੇ ਚਲੋ ਮੇਰੇ ਤੋਂ ਰਿਹਾ, ਤੈਨੂੰ ਵੀ ਚੰਗੇ ਮੈਨਰਸ ਦਿੱਤੇ, ਤੈਨੂੰ ਘਰ ਦਾ ਵੀ ਮੈਂ ਸਾਰਾ ਕੰਮ ਸਿਖਾਇਆ। ਵੀ ਜੇ ਅੱਜ ਵੀ ਮੈਂ ਇਹਦੇ ਡੈਡੀ ਕੋਲ ਜਾਂਦੀ ਹਾਂ ਤਾਂ ਪਿੱਛੋਂ ਤਕਰੀਬਨ ਮਨਵੀਰ ਸਾਰਾ ਘਰ ਸਾਂਭ ਸਕਦਾ, ਕੱਪੜੇ ਵਗੈਰਾ ਵੀ ਧੋ ਸਕਦਾ, ਝਾੜੂ ਪੋਚਾ ਵੀ ਲਗਾ ਸਕਦਾ। ਉੱਦਾਂ ਤਾਂ ਚਲੋ ਕੋਈ ਨਾ ਕੋਈ ਲੇਡੀ ਜਿਹੜੀ ਘਰੇ ਪੱਕੀ ਲਾ ਕੇ ਜਾਊਂਗੀ, ਪਰ ਚਲੋ ਦੇਖਦੇ ਉਹਨਾਂ ਨਾਲੇ ਕਦੋਂ ਟਾਈਮ ਆਉਂਦਾ। ਹਜੇ ਤਾਂ ਕੋਈ ਇੱਦਾਂ ਦਾ ਨਹੀਂ ਗਾ, ਪਰ ਥੋੜ੍ਹੇ ਟਾਈਮ ਲਈ ਜਾਊਂਗੀ ਜ਼ਰੂਰ ਅਤੇ ਕੋਈ ਨਾ ਕੋਈ ਜਾ। ਪਰ ਮਨੀ ਇੱਦਾਂ ਵੀ ਜ਼ਿੰਮੇਵਾਰੀ ਸਾਰੀ ਪਿੱਛੇ ਸਾਂਭ ਸਕਦਾ ਵੀ ਸਾਨੂੰ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਪਊਗਾ। ਅੱਗੇ ਤਾਂ ਮੇਰੇ ਨਾਲ ਹੀ ਚੱਲ ਜਾਂਦਾ ਸੀ ਬਾਹਰ, ਪਰ ਇਸ ਵਾਰ ਇਹਨੂੰ ਛੱਡ ਕੇ ਜਾਊਂਗੀ। ਅਤੇ ਤਾਂ ਸੋਚਦੀ ਪਈ ਜ਼ਿੰਦਗੀ ਦੇ ਇੱਦਾਂ ਦੇ ਕਈ ਦੁੱਖ ਸੁੱਖ ਦੇ ਪੜਾਅ ਆ ਜਿਹੜੇ ਅਸੀਂ ਇਕੱਲਿਆਂ ਨੇ ਪਾਰ ਕੀਤੇ, ਨਾ ਕਦੀ ਕਿਸੇ ਦੀ ਫਰਮਾਇਸ਼ ਦਵਾਈ ਕਿਤੇ। ਕਈਆਂ ਨੂੰ ਹੁੰਦੀ ਨਾ ਆਦਤ ਕਹਿਣ ਦੀ ਵੀ, ਜਾਂ ਹੁੰਦਾ ਵੀ ਸਾਨੂੰ ਦੱਸਣ ਹਰ ਗੱਲ, ਅਸੀਂ ਆਹ ਕਰਾ ਦਾਂਗੇ, ਜਿੱਥੇ ਫਰਮਾਇਸ਼ਾਂ ਵਾਲੇ। ਪਰ ਮੇਰੀ ਇੱਦਾਂ ਦੀ ਆਦਤ ਨਹੀਂ। ਮੈਂ ਤਕਰੀਬਨ ਚਾਹੇ ਮਨਵੀਰ ਦਾ ਕੋਈ ਕੰਮ ਹੈ, ਚਾਹੇ ਸਾਡਾ ਆਪਣਾ ਘਰ ਦਾ ਕੰਮ ਆ, ਪਹਿਲਾਂ ਤਾਂ ਆਪਣੇ ਹੀ ਬਲ ਬੂਤੇ 'ਤੇ ਉਹ ਕੰਮ ਕਰਨ ਦੀ ਕੋਸ਼ਿਸ਼ ਕਰੀਦੀ ਆ। ਤਾਂ ਤਕਰੀਬਨ ਹੋ ਵੀ ਗਏ ਆ, ਐਡੇ ਐਡੇ ਕੰਮ ਕੀਤੇ ਆ, ਪਤਾ ਹੀ ਆ ਤਕਰੀਬਨ ਸਾਰਿਆਂ ਨੂੰ। ਅਤੇ ਉਹ ਅਸੀਂ ਕਿਸੇ ਦੀ ਅੱਜ ਤੱਕ ਫਰਮਾਇਸ਼ ਨਹੀਂ ਦਵਾਈ, ਆਪੇ ਕੀਤੇ ਸਾਰੇ ਕੰਮ ਇੱਦਾਂ ਦੇ। ਕਹਿੰਦੇ ਹੁੰਦੇ ਧੱਕੇ ਖਾ ਖੂ ਕੇ ਇਨਸਾਨ ਨੂੰ ਅਕਲ ਆ ਹੀ ਜਾਂਦੀ ਆ। ਤਾਂ ਅਸੀਂ ਤਾਂ ਬਹੁਤ ਚਿਰ ਦੇ ਧੱਕੇ ਜਿਹੜੇ ਉਹ ਖਾਧੇ ਹੀ ਆ, ਖਾ ਖਾ ਕੇ ਇੱਥੋਂ ਤੱਕ ਪਹੁੰਚੇ ਆ। ਧੱਕੇ ਖਾ ਖਾ ਕੇ, ਉਹਨੂੰ ਕੀ ਕਹੀਦਾ, ਅਕਲ ਆਈ ਹੋਈ ਆ। ਅਤੇ ਉਹ ਵੀ ਇੰਨੀ ਕੁ ਆ ਚੁੱਕੀ ਆ ਵੀ ਹੁਣ ਮੂੰਹੋਂ ਨਹੀਂ ਕਿਸੇ ਨੂੰ ਕੁਛ ਕਹਿੰਦੀ ਹੁੰਦੀ, ਸੁਣ ਲੈਂਦੀ ਹੁੰਦੀ ਕੌਣ ਕੀ ਕਹਿੰਦਾ ਅਤੇ ਕੋਈ ਹੋਰ ਜਿਹੜਾ ਉਸੀ ਗੱਲ ਬਾਰੇ ਕੀ ਕਹਿੰਦਾ, ਸੱਚ ਮੈਨੂੰ ਪਤਾ ਹੁੰਦਾ। ਅਤੇ ਮੈਂ ਹੈਰਾਨ ਰਹਿ ਜਾਂਦੀ ਹੁੰਦੀ ਬਈ ਮੈਨੂੰ ਇੱਦਾਂ ਦੀਆਂ ਚੂਤ ਚਲਾਕੀਆਂ ਵੀ ਪਤਾ ਨਹੀਂ ਵੀ ਕਿੱਦਾਂ ਬੁੜੀਆਂ ਅਤੇ ਬੁੜੀਆਂ, ਬੰਦੇ ਵੀ ਕਿੱਦਾਂ ਝੂਠ ਬੋਲ ਲੈਂਦੇ। ਅਤੇ ਬੜੀ ਹੈਰਾਨੀ ਹੁੰਦੀ ਹੁੰਦੀ ਮੈਨੂੰ।
ਹਾਂ, ਚਲੋ ਕੋਈ ਨਾ, ਉਹ ਪਰਮਾਤਮਾ ਦੇਖਦਾ ਹੀ ਆ। ਸੁੱਖੇ ਦੇ ਘਰ ਹਸਬੈਂਡ ਮੇਰੇ 20 ਸਾਲ ਹੋ ਚੱਲੇ ਬਾਹਰ ਹੀ ਆ। ਜੇ ਪਰਮਾਤਮਾ ਨੇ ਇੰਨੀ ਮਿਹਰ ਰੱਖੀ ਆ, ਤੰਦਰੁਸਤੀ ਦੇਵੇ ਉਹਨਾਂ ਨੂੰ। ਅਤੇ ਪੈਸਾ ਪੈਸਾ ਤਾਂ ਕਮਾਇਆ ਹੀ ਜਾਂਦਾ, ਕੁਛ ਨਹੀਂ ਹੁੰਦਾ। ਅਤੇ ਬਸ ਇੱਦਾਂ ਦੇ ਲੋਕਾਂ ਕੋਲੋਂ ਉਹਨਾਂ ਨੂੰ ਬਚਾ ਕੇ ਰੱਖੇਗਾ, ਮੇਰੇ ਪੁੱਤ ਨੂੰ ਵੀ। ਮਤਲਬ ਕਿ ਮੇਰਾ ਮੰਨਣਾ ਜ਼ਿੰਦਗੀ 'ਚ ਜਿਹੜੇ ਰਿਸ਼ਤੇ ਪੁਰਾਣੇ ਬੁੜੇ ਬੁੜੀਆਂ ਦੇ ਟਾਈਮਾਂ 'ਚ ਖਰਾਬ ਹੋ ਗਏ ਨਾ, ਉਹ ਰਿਸ਼ਤੇ ਦੁਬਾਰਾ ਜੇ ਚਾਹੁੰਦੇ ਉੱਦਾਂ ਦੇ ਹੋ ਜਾਓ ਤਾਂ ਨਹੀਂ, ਉਹ ਨਹੀਂ ਹੋ ਸਕਦੇ। ਕਿੰਨੀ ਵੀ ਕੋਈ ਕੋਸ਼ਿਸ਼ ਕਰ ਲਵੇ, ਉਹ ਨਹੀਂ ਹੋ ਸਕਦੇ ਉੱਦਾਂ ਦੇ, ਕਿਉਂਕਿ ਜਿਹੜੀਆਂ ਮਨਾਂ 'ਚ ਫਿੱਕ ਪਏ ਹੁੰਦੇ ਆ ਨਾ, ਜਿਹੜੀ ਖਾਰ ਉਹ ਮਨਾਂ ਦੇ ਵਿੱਚ ਬੰਦੇ ਦੇ ਪੈਦਾ ਹੋਈ ਹੁੰਦੀ ਆ, ਉਹ ਨਹੀਂ ਹਟਦੀ। ਕੋਈ ਕਰਮਾਂ ਵਾਲੇ ਹੋਊਗੇ ਜਿਨ੍ਹਾਂ ਦੇ ਮਨਾਂ 'ਚ ਉਹ ਹਟ ਜਾਂਦੀ ਆ, ਜਾਂ ਮੇਰੇ ਵਰਗਾ ਹਟਾਉਣ ਦੀ ਕੋਸ਼ਿਸ਼ ਕਰੂਗਾ, ਪਰ ਉਲਟਾ ਇਹ ਨਹੀਂ ਪਤਾ ਵੀ ਉਸ ਇਨਸਾਨ ਦੇ ਬਾਰੇ ਬਹੁਤ ਬੁਰਾ ਭਲਾ ਕਿਹਾ ਜਾਊਗਾ। ਅਤੇ ਇੱਕ ਤੁਸੀਂ ਇੱਦਾਂ ਦੇ ਲੋਕ ਜ਼ਿੰਦਗੀ 'ਚ ਜ਼ਰੂਰ ਨੋਟ ਕਰਿਓ, ਜਿਹੜੇ ਮੂੰਹ 'ਤੇ ਤੁਹਾਡੇ ਕਹਿੰਦੇ ਕਿ ਅਸੀਂ ਤੁਹਾਡੇ ਹਾਂ, ਅਤੇ ਪਿੱਠ ਪਿੱਛੇ ਉਹਨਾਂ ਦੇ ਵੀ ਲੋਕਾਂ ਦੇ ਬਹੁਤ ਕਲੋਜ਼ ਆ, ਵੀ ਸ਼ਾਇਦ ਜਿਨ੍ਹਾਂ ਨੂੰ ਤੁਸੀਂ ਜਿਨ੍ਹਾਂ ਦੇ ਮੱਥੇ ਵੀ ਨਹੀਂ ਲੱਗਣਾ ਚਾਹੁੰਦੇ, ਵੀ ਇੱਦਾਂ ਦੇ ਵੀ ਦੋਗਲੇ ਲੋਕ ਇੱਦਾਂ ਚੱਲ ਜਾਂਦੇ ਆ। ਚਲੋ ਕਿਸੇ ਦਿਨ ਤਾਂ ਉਹਨੂੰ ਕੀ ਕਹੀਦਾ, ਜਿਹਨਾਂ ਧੋਖਾ ਹੋਇਆ ਹੋਵੇ ਉਹਨੂੰ ਹੀ ਪਤਾ ਹੁੰਦਾ। ਅਤੇ ਬਾਕੀ ਤਮਾਸ਼ਾ ਤਾਂ ਕਹਿੰਦੇ ਹੁੰਦੇ ਹਰ ਕੋਈ ਦੇਖਦਾ, ਅੱਗ ਲੱਗੀ ਤਾਂ ਹਰ ਕੋਈ ਦੇਖਦਾ ਹੁੰਦਾ, ਪਰ ਉਹ ਅੱਗ ਨੂੰ ਬੁਝਾਉਣ ਦੀ ਜਾਂ ਉਹਨੂੰ ਸਹੀ ਕਰਨ ਦੀ ਜਿਹੜੀ ਕੋਸ਼ਿਸ਼ ਆ, ਉਹ ਕੋਈ ਕੋਈ ਕਰਦਾ ਹੁੰਦਾ, ਹਰ ਕੋਈ ਕਰਕੇ ਨਹੀਂ ਉਹਨੂੰ ਕੀ ਕਹੀਦਾ ਰਾਜੀ ਹੁੰਦਾ। ਅਤੇ ਇਹ ਮੈਂ ਉਹਨੂੰ ਕੀ ਕਹੀਦਾ ਉੱਧਰ ਸਾਰਾ ਕੰਮ ਨਿਬੇੜ ਲਿਆ ਸੀ, ਅਤੇ ਮੈਂ ਕਿਹਾ ਨਹਾਉਣ ਤੋਂ ਪਹਿਲਾਂ ਮੈਂ ਆਪਦੇ ਲਈ ਚੌਲ ਬਣਾ ਲਾਂ, ਅਤੇ ਮੈਂ ਚੌਲਾਂ ਨੂੰ ਤੜਕਾ ਲਾਉਣ ਲੱਗ ਪਈ ਸੀ ਲੂਣ ਵਾਲਿਆਂ ਨੂੰ। ਇੱਦਾਂ ਹੀ ਬਣਾਉਂਗੀ, ਲੂਣ ਵਾਲੇ ਚੌਲ ਬਹੁਤ ਟੇਸਟੀ ਬਣਦੇ ਆ, ਕੜਾਹੀ 'ਚ ਹੀ ਬਣਾ ਲੈਣੇ ਮੈਂ। ਅਤੇ ਦੱਸਿਓ ਕਿਹਨਾਂ ਕਿਹਨਾਂ ਨਾਲ ਹੁੰਦੀ ਹੈ ਇੱਦਾਂ ਮੇਰੇ ਵਾਂਗੂ, ਵੀ ਤੁਹਾਨੂੰ ਸੱਚ ਪਤਾ ਹੁੰਦਾ ਫਿਰ ਵੀ ਕੋਈ ਇਨਸਾਨ ਤੁਹਾਡੇ ਮੂੰਹ 'ਤੇ ਕਿੰਨੀ ਸਫਾਈ ਨਾਲ ਝੂਠ ਬੋਲ ਜਾਂਦਾ। ਅਤੇ ਦੂਜਾ ਕਿਹਨਾਂ ਕਿਹਨਾਂ ਨੂੰ ਜ਼ਿੰਦਗੀ 'ਚ ਧੋਖਾ ਮਿਲਿਆ, ਧੋਖਾ ਮੀਨਜ਼ ਕਿ ਪੈਸੇ ਨੂੰ ਲੈ ਕੇ, ਹੈ ਨਾ, ਕਿਹਨਾਂ ਕਿਹਨਾਂ ਨੂੰ ਧੋਖਾ ਮਿਲਿਆ ਜ਼ਰੂਰ ਦੱਸਿਓ। ਅਤੇ ਹੋਰ ਵੀ ਬਹੁਤ ਇੱਦਾਂ ਦੇ ਗੱਲਾਂ ਬਾਤਾਂ, ਕਈ ਵਾਰੀ ਮਨ ਇੰਨਾ ਉਦਾਸ ਹੋ ਜਾਂਦਾ ਨਾ ਜਦੋਂ ਇੱਦਾਂ ਦੇ ਲੋਕਾਂ ਦੇ ਰੰਗ ਜਾਂ ਚਿਹਰੇ ਦੇਖੂੰਗੀ ਨਾ, ਵੀ ਕਈ ਤਾਂ ਸਾਡੇ ਨਾਲ ਸਿਰਫ ਇਸ ਕਰਕੇ ਮਿਲਦੇ ਵਰਤਦੇ ਕਿ ਉਹਨਾਂ ਨੂੰ ਸਾਡੇ ਤੱਕ ਬਸ ਹਜੇ ਲੋੜ ਆ, ਸਿਰਫ ਲੋੜ, ਇੱਕ ਲੋੜ ਨੂੰ। ਜਿੱਦਣ ਉਹ ਲੋੜ ਖਤਮ ਹੋ ਗਈ ਨਾ, ਤਾਂ ਸ਼ਾਇਦ ਉਹਨੂੰ ਕੀ ਕਹੀਦਾ, ਨਾ ਸਾਡਾ ਦੁੱਖ ਅਤੇ ਨਾ ਸਾਡਾ ਸੁੱਖ, ਅਗਲੇ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਾ ਹੋਊਗਾ।
ਇੱਦਾਂ ਦੇ ਵੀ ਹੈਗੇ ਆ। ਤੇ ਤਾਂ ਹੀ ਕਹਿੰਦੇ ਆ, ਇਕੱਲਾ ਬੱਚਾ ਨਹੀਂ ਹੋਣਾ ਚਾਹੀਦਾ, ਇਕੱਲਾ ਤਾਂ ਰੁੱਖ ਵੀ ਨਹੀਂ ਹੋਣਾ ਚਾਹੀਦਾ। ਕਹਿੰਦੇ ਹੁੰਦੇ ਨਾ, ਇਕੱਲਾ ਰੁੱਖ ਵੀ ਨਹੀਂ ਹੋਣਾ ਚਾਹੀਦਾ। ਲੋਕੀ ਕਹਿੰਦੇ ਆ ਰੁੱਖ ਵੀ ਇਕੱਲਾ ਨਹੀਂ ਹੋਣਾ ਚਾਹੀਦਾ। ਉੱਦਾਂ ਹੀ ਮੈਂ ਕਹਿੰਦੀ ਬੱਚਾ ਵੀ ਇਕੱਲਾ ਨਹੀਂ ਹੋਣਾ ਚਾਹੀਦਾ। ਹਰੇਕ ਬੱਚੇ ਦੇ ਭੈਣ ਭਰਾ ਹੋਣੇ ਚਾਹੀਦੇ ਆ। ਅਤੇ ਇੱਦਾਂ ਹੀ ਮੇਰੇ ਮਨ 'ਚ ਆਉਂਦੀ ਹੁੰਦੀ ਵੀ ਕਾਸ਼ ਮੇਰੇ ਮਨਵੀਰ ਦਾ ਵੀ ਕੋਈ ਹੋਰ ਭੈਣ ਜਾਂ ਭਰਾ ਹੁੰਦੇ, ਸਕੇ ਭੈਣ ਭਰਾ ਹੁੰਦੇ, ਜਾਂ ਮਨੀ ਦਾ ਵੀ ਕੋਈ ਸਕਾ ਚਾਚਾ, ਤਾਇਆ ਜਾਂ ਤਾਈ ਜਾਂ ਚਾਚੀ ਹੁੰਦੀ, ਜਾਂ ਮਨੀ ਦੀ ਵੀ ਸਕੀ ਭੂਆ ਹੁੰਦੀ, ਜਾਂ ਮਨੀ ਦੇ ਵੀ, ਮਤਲਬ ਕਿ ਇੱਦਾਂ ਦੇ ਰਿਸ਼ਤੇ ਜਿਹੜੇ ਕਿ ਹੈ ਹੀ ਨਹੀਂ ਗੇ ਸਾਡੇ, ਹੋਣੇ ਚਾਹੀਦੇ ਸੀਗੇ। ਚਲੋ ਜੀ, ਅਗਾਂਹ ਮਨਵੀਰ ਦੇ ਇੱਦਾਂ ਦੇ ਸਾਰੇ ਰਿਸ਼ਤੇ ਹੋਣ ਮਨਵੀਰ ਦੇ ਬੱਚਿਆਂ ਦੇ। ਅਤੇ ਇੱਥੇ ਉਹਨੂੰ ਕੀ ਕਹੀਦਾ, ਮੈਂ ਤੜਕਾ ਲਿਆ ਸੀ ਲਾ ਜੀ। ਅਤੇ ਨਾਲੇ ਉਹ ਮੈਂ ਵਾਇਸ ਓਵਰ ਕਰਨ ਡਈ ਹਾਂ, ਨਾਲੇ ਕਈ ਗੱਲਾਂ ਮਨ 'ਚ ਆਉਂਦੀਆਂ ਇੱਦਾਂ ਦੇ ਝੂਠ ਤੂਫਾਨਾਂ ਨੂੰ ਲੈ ਕੇ ਵੀ ਲੋਕਾਂ ਕਿੰਨਾ ਸੌਖਾ ਨਾ ਝੂਠ ਬੋਲਣਾ ਕਈਆਂ ਵਾਸਤੇ। ਅੱਜ ਤਾਂ ਕਈ ਕੁਛ ਯਾਦ ਆ ਗਿਆ। ਚਲੋ, ਜੇ ਉਹ ਮਾੜਾ ਟਾਈਮ ਲੰਘ ਗਿਆ ਜਦੋਂ ਸਾਨੂੰ ਲੋੜ ਸੀ ਇੱਕ ਇੱਕ ਬੰਦੇ ਦੀ ਅਤੇ ਇੱਕ ਇੱਕ ਪੈਸੇ ਦੀ, ਜਦੋਂ ਸਾਨੂੰ ਲੋੜ ਸੀ, ਉਹ ਟਾਈਮ ਸਾਡਾ ਵਾਹਿਗੁਰੂ ਜੀ ਨੇ, ਪਰਮਾਤਮਾ ਨੇ ਇੰਨਾ ਸੌਖਾ ਕੱਢਿਆ ਵੀ ਸਾਨੂੰ ਸ਼ਾਇਦ ਕਿਸੇ ਅੱਗੇ ਭੀਖ ਵੀ ਨਹੀਂ ਮੰਗਣੀ ਪਈ ਅਤੇ ਕਿਸੇ ਕੋਲੋਂ ਸਾਨੂੰ ਕੋਈ ਉਮੀਦ ਵੀ ਨਹੀਂ ਅਸੀਂ ਰੱਖੀ ਅਤੇ ਉਹ ਇਕੱਲਿਆਂ ਨੇ ਟਾਈਮ ਪਾਸ ਕੀਤਾ। ਚਲੋ, ਹੁਣ ਤਾਂ ਫੇਰ ਵਾਹਿਗੁਰੂ ਦੀ ਬਹੁਤ ਮਿਹਰ ਆ, ਬਹੁਤ ਮਿਹਰ ਵੀ ਅਤੇ ਸੁੱਖ ਵੀ ਦਿੱਤਾ ਬਾਬਾ ਜੀ ਨੇ। ਇੱਦਾਂ ਹੀ ਉਹਨੂੰ ਕੀ ਕਹੀਦਾ, ਸੁੱਖ ਰੱਖੇ, ਪੈਸਾ ਪੈਸਾ ਤਾਂ ਕਮਾਇਆ ਜਾਊਗਾ, ਕੁਛ ਨਹੀਂ ਹੁੰਦਾ। ਅਤੇ ਇਹ ਜੀ ਮੈਂ ਚੌਲ ਬਣਨੇ ਰੱਖ ਦਿੱਤੇ ਸੀਗੇ, ਜਦ ਤੱਕ ਮੈਂ ਨਹਾ ਕੇ ਆਊਂਗੀ ਅਤੇ ਚੌਲ ਬਿਲਕੁਲ ਸਿਮ 'ਤੇ ਰੱਖ ਜੂੰਗੀ, ਆਉਂਦਿਆਂ ਤੱਕ ਇਹ ਬਣ ਜਾਣੇ ਆ। ਅਤੇ ਲਓ ਜੀ, ਇਹ ਚੌਲ ਬਣ ਕੇ ਹੋ ਗਏ ਆ ਤਿਆਰ, ਕਿੰਨੇ ਸੋਹਣੇ ਲੱਗਦੇ ਆ। ਅਤੇ ਇਹਦੇ ਨਾਲ ਹੀ ਜੀ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਬਾਏ ਬਾਏ ਜੀ ਸਾਰਿਆਂ ਨੂੰ, ਫੇਰ ਮਿਲਾਂਗੇ। ਧੰਨਵਾਦ ਜੀ।